ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ। ਕਦੇ ਵੰਡਾ ਕਦੇ ਬਿੱਲੋ ਲੋੜਵੰਦ ਹੁੰਨੇ ਆ ਨੀ, ਕਦੇ ਐਸ਼ਫੁੱਲ ਬਿੱਲੋ ਕਦੇ ਤੰਗ ਹੁੰਨੇ ਆ ਨੀ, ਕਦੇ ਬੱਸ ਕਦੇ car.
And welcome guys, I hope ਕਰ ਸਾਰੇ ਵਧੀਆ ਹੋਣਗੇ। ਤਾਂ ਅੱਜ ਦਾ ਵਲੋਗ ਆਪਾਂ ਸਟਾਰਟ ਕਰਦੇ ਹਾਂ। ਤਾਂ ਅੱਜ ਦਾ ਵਲੋਗ ਆਪਣਾ ਇਹ, ਤੁਹਾਨੂੰ ਆਪਾਂ ਦੇਣਾ ਸਰਪ੍ਰਾਈਜ਼। ਸਰਪ੍ਰਾਈਜ਼ ਤੁਹਾਨੂੰ ਆਪਾਂ ਉੱਥੇ ਜਾ ਕੇ ਮਿਲਦੇ ਹਾਂ, ਤਾਂ ਫੇਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਲੋ ਵੀ ਮਿੱਤਰੋ, ਰਾਜਪੁਰੇ ਜਾ ਰਹੇ ਹਾਂ ਗੱਡੀ ਲੈਣ, ਭਰਾ ਮੇਰਾ ਖੁਸ਼ ਹੈ ਪੂਰਾ। ਹਾਂ, ਫਾਈਨਲੀ ਮਿੱਤਰੋ, ਆਹ ਗੱਡੀ ਲਈ ਹੈ SWIFT. ਆਹ ਗੱਡੀ ਹੈ SWIFT. ਆਹ ਗੱਡੀ ਆਪਾਂ ਪਰਚੇਸ ਕੀਤੀ ਆ। ਮੈਂ ਬਾਹਰ ਤਾਂ ਨਹੀਂ ਕਰ ਰਿਹਾ ਵਲੋਗਿੰਗ, ਮੈਨੂੰ ਸ਼ਰਮ ਆ ਰਹੀ ਮਾੜੀ ਜੀ। ਗੱਡੀ ਦੱਸੋ ਕਿੱਦਾਂ ਲੱਗ ਰਹੀ ਹੈ, ਤੇ ਤੁਹਾਨੂੰ ਦਿਖਾਣਾ ਮੈਂ ਬਾਹਰੋਂ ਜਾ ਕੇ। ਆਹ ਵੀ ਗੱਡੀ ਖੜੀ ਆ, ਆਪਾਂ ਨੂੰ ਤਾਂ ਗੱਡੀ SWIFT ਪਸੰਦ ਆਈ ਆ। ਵੈਸੇ ਵਰਨਾ ਵੀ ਘੈਂਟ ਹੈ, ਪਰ ਵਰਨਾ ਲੈਣ ਨੂੰ ਮੇਰਾ ਦਿਲ ਨਹੀਂ ਕਰ ਰਿਹਾ। ਡੈਡੀ ਦਾ ਡੈਡੀ ਕਹਿੰਦਾ ਲੈਣੀ ਤਾਂ ਉਹ ਛੋਟੀ ਲੈਣੀ ਵੀ, ਮੁੜ ਕੇ ਨਵੀਂ ਲੈ ਲਾਂਗੇ ਛੇ ਮਹੀਨੇ ਸਾਲ ਤੱਕ। ਗੱਡੀ ਤੇ ਇੱਧਰ ਵੀ ਖੜੀ ਆ, ਪਰ ਉਹ ਲੈਣੀ ਨਹੀਂ, ਪਸੰਦ ਨਹੀਂ ਲੱਗਾ। SWIFT ਸਭ ਤੋਂ ਵਧੀਆ ਲੱਗੀ ਸਾਨੂੰ ਉਹ ਵਾਲੀ, ਉਹ ਹੀ ਪਰਚੇਸ ਕਰਨੇ ਆ। ਚਲੋ ਡੈਡੀ ਹੋਰੀ ਅੰਦਰ ਗਏ ਨੇ, ਮੈਂ ਬਾਹਰ ਸੀਗਾ, ਹੁਣ ਮੈਂ ਵੀ ਜਾਂਦਾ ਅੰਦਰ। ਚਲੋ ਮਿੱਤਰੋ, ਆਪਾਂ ਆ ਗਏ ਰਾਜਪੁਰੇ। ਡੈਡੀ ਹੋਰੀ ਗਏ ਨੇ ਬੈਂਕ, ਬੈਂਕ 'ਚ ਗਏ ਨੇ ਤੇ ਮੈਂ ਮਾੜਾ ਜਿਹਾ ਬਾਹਰ ਖੜਿਆ ਸੀਗਾ। ਤੇ ਜਾ ਕੇ ਹੁਣ ਆਪਾਂ ਗੱਡੀ ਉਹ ਖਰੀਦਣੀ ਬਸ, ਹੁਣ ਆਪਣਾ ਕੋਈ ਕੰਮ ਨਹੀਂ ਹੈਗਾ। ਗੱਡੀ ਬਲੈਰੋ ਵੀ ਆਪਣੀ ਲਿਬੜੀ ਹੋਈ, ਲੋਕ ਲੱਗਾ ਬਲੈਰੋ ਨੂੰ। ਲੋ ਜੀ ਮਿੱਤਰੋ, ਬੈਂਕ ਬੁੰਕ ਚੋਂ ਆਪਾਂ ਆ ਗਏ ਆ। ਹੁਣ ਤਾਂ ਬਸ ਹੁਣ ਗੱਡੀ ਡਿਲੀਵਰੀ ਲੈਣੀ ਆਪਾਂ ਕੱਲੀ ਗੱਡੀ ਡਿਲੀਵਰੀ। ਗੱਡੀ ਚੈੱਕ ਕਰ ਲਓ, ਗੱਡੀ ਬੜੀ ਸੋਹਣੀ ਲੱਗੀ ਆਪਾਂ ਨੂੰ। ਹੁਣ ਆਪਾਂ ਡਿਲੀਵਰੀ ਲੈਣੀ ਕੱਲੀ ਗੱਡੀ ਦੀ, ਓਨਲੀ ਡਿਲੀਵਰੀ। ਹੁਣ ਆਪਾਂ ਗੱਡੀ ਲੈ ਕੇ ਜਾਣੀ ਘਰ ਨੂੰ, ਅਲਾਏ ਪਵਾ ਲਿਆਉਂਦੇ ਹੁਣ। ਜੇ ਆਪਾਂ ਨੂੰ ਹੁਣ ਟਾਈਮ ਲੱਗ ਗਿਆ, ਬਾਪੂ ਕਹਿੰਦਾ ਹੁਣ ਅਲਾਏ ਪਵਾ ਕੇ ਲਿਆਵਾਂ, ਨਹੀਂ ਤਾਂ ਆਪਾਂ ਫਿਰ ਅਗਲੇ ਵਾਰ ਹੀ ਪਾਵਾਂ। ਪਰ ਮੈਂ ਜਦ ਤੱਕ ਕਿਆ ਪਤਾ ਸਕੂਲ ਹੋਵਾਂ। ਗੱਡੀ ਬੜੀ ਸੋਹਣੀ ਲੱਗੀ ਆਪਾਂ ਨੂੰ, ਗੱਡੀ ਸ਼ਾਨਦਾਰ ਏ। ਇਹ ਪੂਰਾ ਵਲੋਗ ਵੇਖਣ ਲਈ ਆਪਣੇ YouTube ਨੂੰ ਕਰ ਲਓ ਸਬਸਕ੍ਰਾਈਬ, rajinder vlogs ਪੀ ਉਨਤਾਲੀ ਵਾਲਾ। ਤੁਹਾਨੂੰ ਹੁਣ ਅੰਦਰ ਜਾ ਕੇ ਆਪਣੀ ਗੱਡੀ ਦਿਖਾਉਂਦੇ ਬਾਅਦ ਚ ਆ ਕੇ। ਮਿੱਤਰੋ, ਆਪਣੀ ਗੱਡੀ ਦੀ ਹੋ ਰਹੀ ਹੈ ਵਾਸ਼ਿੰਗ, ਗੱਡੀ ਆਪਣੀ ਧੋ ਰਹੇ ਨੇ। ਚੈੱਕ ਕਰੋ ਗੱਡੀ, ਮੈਂ ਗੱਡੀ ਘੈਂਟ ਵਾਸ਼ਿੰਗ ਹੋ ਰਹੀ ਹੈ, ਘੈਂਟ ਗੱਡੀ। ਸਾਰੇ ਦੱਸੋ ਮੈਨੂੰ ਕਮੈਂਟਾਂ ਜ਼ਰੂਰ। ਚੈੱਕ ਕਰੋ ਗੱਡੀ, ਮੈਂ ਲੋਕ ਘੈਂਟ ਲੱਗ ਰਹੀ ਗੱਡੀ ਦੀ ਕਿੰਨੀ। ਗੱਡੀ ਪੂਰੀ ਸੋਹਣੀ ਲੱਗ ਰਹੀ, ਪੂਰੀ ਨਵੀਂ ਤੇ ਗੱਡੀ ਸਾਰੀ ਬ੍ਰਾਂਡ ਨਿਊ ਹਲੇ। ਅਲਾਈ ਕਿਆ ਪਤਾ ਅੱਜ ਪਵਾ ਲਈ, ਕੋਈ ਪਤਾ ਨਹੀਂ, ਫਿਰ ਅਲਾਈ ਪਾਉਂਗੇ ਚੰਡੀਗੜ੍ਹੋਂ। ਇੱਥੋਂ ਡੈਡੀ ਕਹਿੰਦਾ ਪਾਉਣੇ ਨਹੀਂਗਾ। ਪੂਰੀ ਖੁਸ਼ੀ ਵਾਲਾ ਮਾਹੌਲ ਬਣਿਆ ਪਿਆ ਇੱਥੇ। ਇੱਧਰ ਕੱਢਦੇ ਪਏ ਆ ਮਿੱਟੀ ਮੁੱਟੀ, ਕੱਢਦੇ ਸਾਰੇ ਇਹਨੂੰ ਚਾਰੇ ਪਾਸੋਂ।
ਛੋਟੀ ਜਿਹੀ ਲੋੜ ਸੀ ਗੱਡੀ ਦੀ।
ਚੈੱਕ ਕਰੋ ਮੈਂ ਗੱਡੀ ਗੱਡੀ ਸੋਹਣੀ ਲੱਗ ਰਹੀ ਹੈ।
ਹੋਰ
ਬਈ ਇਹ ਥੱਲੇ ਵੀ ਕੱਢ ਲੱਗੀ ਮਿੱਟੀ, ਇਹ ਵੀ ਕੱਢਦੀ ਪਰਾਂ ਕਰਦੇ
ਸਕਾਰਪੀਓ ਦੀ ਲਾਈ ਵੀ ਪਾਉਂਗੇ।
ਹੈਂ। ਪਾਵਾਂ ਅੱਜ ਨਹੀਂ ਲਾਈ, ਅੱਜ ਟਾਈਮ ਨਹੀਂ ਹੈ ਮੇਰੇ ਖਿਆਲ ਚ ਲਾਈਵ ਵੀ ਪਵਾਉਣ ਦਾ। ਜੇ ਟਾਈਮ ਲੱਗੇ ਨਾਲ ਦੀ ਨਾਲ ਵਲੋਗ ਪਾ ਦੇਣਾ। ਗੱਡੀ ਬੜੀ ਸੋਹਣੀ ਲੱਗ ਰਹੀ ਹੈ, ਸ਼ਾਨਦਾਰ ਪੀਸ ਲੱਗ ਰਿਹਾ ਬਿਲਕੁਲ। ਬਾਕੀ ਆਪਣਾ ਫੁੱਲ ਵਲੋਗ ਵੇਖਣ ਲਈ ਆਪਣੇ YouTube ਤੋਂ ਕਰ ਲਓ ਸਬਸਕ੍ਰਾਈਬ ਸਾਰੇ ਜਾਣੇ। ਗੱਡੀ ਨਵੀਂ ਬਿਲਕੁਲ ਐਂ ਚ।
ਲੋ ਮਿੱਤਰੋ, ਲੈ ਲਈ ਹੁਣ ਗੱਡੀ ਆਪਾਂ, ਖਿਚਾ ਲਈਆਂ ਫੋਟੋਆਂ ਫੋਟੋਆਂ। ਚੈੱਕ ਕਰੋ ਗੱਡੀ ਲੈ ਸੱਚੇ ਪਾਤਸ਼ਾਹ ਵਾਹਿਗੁਰੂ ਬਾਬਾ ਸੁੱਖ। ਆਪਾਂ ਲੈ ਲਈ ਮਿੱਤਰੋ ਗੱਡੀ SWIFT ਆਪਣੇ ਲਈ, ਬਾਪੂ ਨੇ ਲਈ ਏ ਨੇੜੇ ਤੇੜੇ ਜਾਣ ਲਈ। ਗੱਡੀ ਬੜੀ ਸੋਹਣੀ ਲਈ ਆਪਾਂ ਬਾਬੇ ਦੀ ਕਿਰਪਾ ਨਾਲ। ਤੇ ਚਲੋ ਹੁਣ ਦਿਖਾਉਂਦੇ ਹਾਂ ਤੁਹਾਨੂੰ, ਮੈਂ ਘਰ ਲੈ ਡਿਲੀਵਰੀ ਲੈ ਕੇ ਜਾਂਦੇ ਘਰ, ਦਿਖਾਉਂਦੇ ਤੁਹਾਨੂੰ ਬਾਕੀ ਵੀਡੀਓ। ਤਾਂ ਹੋਪ ਕਰਦਾ ਹਾਂ ਤੁਹਾਨੂੰ ਬਹੁਤ ਵਲੋਗ ਵਧੀਆ ਲੱਗੂਗਾ। ਓਏ ਮਿੱਤਰੋ, ਮੁੰਡੇ ਨੇ ਗੱਡੀ ਨਵੀਂ ਲਈ ਹੈ, ਬਰਫੀ ਲੈਣ ਆਇਆ ਮੁੰਡਾ। ਹੈਂ, ਮੁਬਾਰਕਾਂ ਲੈ ਮੁੰਡੇ ਕੋ, ਗੱਡੀ ਨਵੀਂ ਲੈ ਕੇ ਆਇਆ SWIFT, SWIFT ਲੈਣੀ ਛੋਟੀ। ਖੁਸ਼ ਹੋ ਗਿਆ ਪੂਰਾ ਮੁੰਡਾ ਆ ਨਾ ਉਹਦਾ ਡੱਬੇ ਵਾਲਾ ਡੱਬਾ ਡੱਬਾ ਲੈ ਲਈ ਮਿੱਤਰੋ। ਹੁਣ ਜਾਂਦੇ ਹਾਂ ਘਰ ਆਪਾਂ। ਲੋ ਵੀ ਮੁੰਡੇ ਮਿੱਤਰੋ, ਲੈ ਲਿਆ ਡੱਬਾ, ਮੰਨੂ ਪੂਰਾ ਖੁਸ਼ ਹੈ ਇਸ ਟਾਈਮ। ਹੈਂ, ਕਹਿੰਦਾ ਮਿੱਤਰਾਂ ਨੇ ਗੱਡੀ ਲਈ ਹੈ। ਹੈਂ ਓਏ, ਆਹ ਖੜੀ ਗੱਡੀ ਮਿੱਤਰੋ, ਪੰਜ ਦੂਰੋਂ ਪਤਾ ਲੱਗ ਰਹੀ ਗੱਡੀ ਸੋਹਣੀ ਲੱਗ ਰਹੀ ਕਰਮਾਂ ਵਾਲੀ। ਲੋ ਜੀ ਮਿੱਤਰੋ, ਗੱਡੀ ਲੈ ਲਈ। ਮੌਸਮ ਵੀ ਮੀਂਹ ਵਾਲਾ ਬਣ ਗਿਆ, ਰੱਬ ਵੀ ਖੁਸ਼ ਹੋ ਗਿਆ ਵੀ ਮਿੱਤਰ ਗੱਡੀ ਲੈ ਲਈ। ਪਿੱਛੇ ਆ ਰਹੀ ਬਲੈਰੋ, ਚੈੱਕ ਕਰੋ ਬਲੈਰੋ ਚੰਸੂ ਜੀਰਕਪੁਰ। ਗੱਡੀ ਮੈਂ ਮਿੱਤਰੋ ਨਵੀਂ ਵੀ ਹੈ। ਚਲੋ ਦੋਸਤੋ, ਪਿੰਡੇ ਆ ਕੇ ਮਿਲਨੇ ਤੁਹਾਨੂੰ। ਫਾਈਨਲੀ ਘਰ ਆ ਗਿਆ ਮਿੱਤਰੋ, ਆਪਣਾ ਘਰ ਆ ਗਿਆ। ਮਾਰਵਾੜੀ ਦੌਰ ਨਾ ਹੈ ਬੋਰੂ ਆ ਗਏ ਮਿੱਤਰੋ ਘਰ। ਮਿੱਤਰੋ, ਆਪਾਂ ਘਰ ਆ ਗਏ ਆ, ਗੱਡੀ ਚੱਕ ਆ ਗਈ ਆਪਣੇ ਘਰੇ।
ਸਾਲੇ ਵਿੱਚ ਗੰਦੇ ਪੈਰ ਨਾਲ ਲੈ ਕੇ ਵੜ।
ਬਬਰੂ ਖੁਸ਼ ਹੈ? ਹੈਂ
SWIFT ਵੀ ਛੱਡ ਦੇਣੀ ਕੱਲ, ਬਲੈਰੋ ਵੀ ਛੱਡ ਆਣੀ ਹੈ ਅੱਜ ਛੱਡ ਆਣੀ ਬਲੈਰੋ ਤੇ ਕੱਲ SWIFT ਵੀ ਛੱਡ ਆਣੀ।
ਹੋਰ ਚੈੱਕ ਕਰੋ ਗੱਡੀ ਲੁੱਕ। ਮਿੱਤਰੋ, ਆਪਾਂ ਆਏ ਆ ਟੈਸਟ ਡਰਾਈਵ ਲੈਣ ਗੱਡੀ ਦੀ। ਗੱਡੀ ਭਾਵੇਂ ਪੂਰੀ ਲੱਗ ਰਹੀ ਸੀਰਾ ਭਾਈ, ਚੈੱਕ ਕਰੋ ਮਿੱਤਰੋ। ਇਹ ਨਾਲ ਦੇ ਪਿੰਡ ਆਏ ਸੀ, ਡਰਾਈਵ ਚੈੱਕ ਕਰ। ਭਰਾ ਮੇਰਾ ਨਾਲ ਬੈਠਾ ਪੂਰਾ ਖੁਸ਼, ਹੈਪੀ ਹੈਪੀ ਆਈ ਤੇ ਗੱਡੀ ਲਈ ਏ। ਪੂਰਾ ਵਲੋਗ ਵੇਖਣ ਲਈ ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ ਸਾਰੇ ਜਾਣੇ, ਰਜਿੰਦਰ ਵਲੋਗਸ ਪੀ ਉਨਤਾਲੀ। I hope ਕਰਦਾ ਹਾਂ ਤੁਹਾਨੂੰ ਸਾਰੇ ਵਲੋਗ ਵਧੀਆ ਲੱਗਣਗੇ। ਤਾਂ ਕੰਮ ਖਿੱਚ ਕੇ ਰੱਖੋ ਮਾੜਾ ਜਿਹਾ, ਲਾਈਕ ਸਬਸਕ੍ਰਾਈਬ ਵਾਲਾ ਨੇੜੇ ਪਹੁੰਚਾ ਦਿਓ ਮਾੜਾ ਜਿਹਾ, ਇੱਕ ਮਿਲੀਅਨ ਦੇ ਨੇੜੇ ਨੇੜੇ। ਹਾਲੇ ਸੌ ਸਬਸਕ੍ਰਾਈਬਰ ਨਹੀਂ ਹੈ, ਸੱਚੀ ਦੱਸਾਂ ਜੀ। ਉਹ ਦੇਖੀ ਮਿੱਤਰਾਂ ਨੇ ਹੈ ਇਹਦੀ ਬੜੀ ਗੱਡੀ ਬਹੁਤ ਸੋਹਣੀ ਚੱਲ ਰਹੀ ਗੱਡੀ ਆਪਣੀ। ਤਾਂ ਹੁਣ ਬਸ ਵਲੋਗ ਆਊ ਆਪਣਾ ਕੱਲ ਸਵੇਰੇ ਅੱਠ ਵਜੇ ਵਲੋਗ ਪਾਵਾਂਗਾ ਮੈਂ। ਤੇ ਹੁਣ ਆਪਣੇ ਦੋ ਤਿੰਨ ਵਲੋਗ ਲਗਾਤਾਰ ਆਣਗੇ ਤਿੰਨ ਕੁ ਦਿਨ, ਫਿਰ ਮੁੜ ਕੇ ਦੇਖਾਂਗੇ ਵੀ ਤਿੰਨ ਦਿਨ ਸ਼ਾਇਦ ਆਣ। ਮਤਲਬ ਜੀ ਨਹੀਂ ਕਰਦਾ ਵਲੋਗਿੰਗ ਕਰਨ ਦਾ ਯਾਰ, ਪਤਾ ਕਾਹਨੂੰ ਨਹੀਂ ਕਰਦਾ ਯਾਰ, ਫੋਨ ਚਾਹੀਦਾ ਨਹੀਂ, ਇੱਕ ਕੈਮਰਾ ਸਾਫ਼ ਨਹੀਂ ਹੈ ਫੋਨ ਦਾ ਯਾਰ, ਜਮੇ ਜੀ ਨਹੀਂ ਕਰਦਾ ਤੇ ਕਰਕੇ। ਤੇ I hope ਕਰਦਾ ਹਾਂ ਤੁਹਾਨੂੰ ਵਲੋਗ ਕਰਦੇ ਆ ਚਾਲੂ ਕਰਦੇ ਆ ਯਾਰ ਮਾੜਾ ਜਿਹਾ ਹੋਰ ਨਾਈਟ ਤੱਕ। ਮੇਰੇ ਨਾ ਬਥੇਰੇ ਮੁੰਡੇ ਕਹਿੰਦੇ ਕਲਾਸ ਦੇ ਰਾਤ ਦੇ ਰਾਤ ਤੱਕ ਪਾਇਆ ਕਰ ਵਲੋਗ, ਤੇ ਆਪਾਂ ਰਾਤ ਤੱਕ ਹੀ ਪਾਵਾਂਗੇ ਵਲੋਗ।
ਤੇ ਜੇ ਤੁਹਾਨੂੰ ਵਧੀਆ ਲੱਗੂਗਾ ਵਲੋਗ, ਮੇਰਾ ਭਾਈ ਜੋ ਵੀ ਭੈਣ ਭਰਾ ਸਾਰੇ ਸਬਸਕ੍ਰਾਈਬ ਲਾਈਕ ਚੈਨਲ ਜ਼ਰੂਰ ਕਰਿਓ ਕਰੋ, ਸਪੋਰਟ ਕਰ ਦਿਆ ਕਰੋ ਯਾਰ। ਤੁਸੀਂ ਉਹ ਤਾਂ ਲਾਈਕ ਕਰ ਦਿੰਦੇ ਹੋ ਹਰ ਇੱਕ ਚੀਜ਼ ਨੂੰ। ਗੱਡੀ ਲੈ ਕੇ ਆਪਾਂ ਘਰੇ ਪਹੁੰਚ ਗਏ। ਫਿਰ ਜੇ ਮੇਰੇ ਭਾਈ ਨੇ ਕਿਸੇ ਮਿਲਣਾ ਮੁਲਣਾ ਹੋਵੇ, ਮੇਰੇ ਘਰ ਆ ਸਕਦਾ, ਆਲਮਪੁਰ ਸਰਪੰਚ ਦੇ ਘਰੇ, ਜਿਹੜਾ ਮਰਜ਼ੀ ਹੋਵੇ ਮਿਲਣਾ ਹੋਵੇ, ਸਬਸਕ੍ਰਾਈਬਰ ਵੀ। ਆ ਲਓ ਮਿੱਤਰੋ, ਆਪਾਂ ਆ ਗਏ ਹੁਣ ਘਰ। ਆ ਚੈੱਕ ਕਰੋ ਗੱਡੀ ਆਪਣੀ, ਸ਼ਾਨਦਾਰ ਲੁੱਕ ਲੱਗ ਰਹੀ ਗੱਡੀ ਘੈਂਟ। ਇਹ ਸ਼ਾਮ ਦੀ ਹਵਾ ਤੁਹਾਨੂੰ ਦੋ ਚਾਰ ਵੀਡੀਓ ਸਭ ਟੌਪ ਦੀ ਲੱਗ ਰਹੀ। ਹੁਣ ਆਪਾਂ ਮਿਲਾਂਗੇ ਸ਼ਾਮ ਨੂੰ, ਸ਼ਾਮ ਨੂੰ ਮਿਲਾਂਗੇ ਆਪਾਂ ਤੁਹਾਨੂੰ। ਮਿੱਤਰ, ਆਪਾਂ ਮਾੜਾ ਜਿਹਾ ਜਾਣਾ ਬਾਜ਼ਾਰ ਨੂੰ, ਤਾਂ ਆਪਾਂ ਮਾੜਾ ਜਿਹਾ ਚੱਲੀਏ ਬਾਜ਼ਾਰ 'ਚ। ਓਏ ਹੋਏ ਹੋਏ ਹੋਏ, ਗਰਮੀ ਕਿੰਨੀ ਵਾਲੀ, ਆਏ ਹਾਏ ਕਿੰਨੀ ਗਰਮੀ ਲੱਗਣ ਦੀ ਏ, ਬਾਬਾ ਸੁੱਖ ਰੱਖੇ। ਲੋ ਮਿੱਤਰੋ, ਕਰ ਲਈ ਘੋੜੇ ਤਿਆਰ ਕਰ ਲਏ ਜੱਟਾਂ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਰੱਖੀ ਵਾਹਿਗੁਰੂ। ਪਰ ਇਹ ਗੱਲ ਹੈ, ਗੱਡੀ ਸੈਟੀਸਫਾਈ ਬਹੁਤ ਮੈਨੂੰ ਲੱਗਦੀ ਏ। ਪਤਾ ਕਾ ਤੋਂ ਮੇਰਾ ਬਾਪੂ ਦਾ ਸ਼ੌਂਕ ਸੀਗਾ ਕਿ ਗੱਡੀ ਲੈਣੀ ਲੈਣੀ ਤੇ ਵੱਡੀ ਲੈ ਸਕਦੇ ਯਾਰ, ਵੱਡੀ ਨੂੰ ਕਿਹੜਾ ਕੋਈ ਸਾਲਾ ਉਹ ਇਹ ਆਪਾਂ ਇਹ ਪਰ ਲੈਣੀ ਛੋਟੀ ਗੱਡੀ, ਕੰਮ ਆਪਣਾ ਉਹ ਦੂਸਰਾ ਹੀ ਕੰਮ ਆ। ਨੇੜੇ ਤੇੜੇ ਜਾਣਾ ਤੇ ਲੈਣੀ ਆ, ਨਾਲੇ ਆਪਾਂ ਨੂੰ ਗੱਡੀ ਗਿਫਟ ਘਰ ਤੇ ਆਪਣੇ ਆ ਰਹੇ ਨੇ, ਜਾਣੇ ਆਪਾਂ ਗਏ ਨੇ ਕਿੱਥੇ ਜਾਣਾ ਫਿਰ। ਗੱਡੀ ਸੋਹਣੀ ਬੜੀ ਲੱਗਦੀ ਮੈਨੂੰ ਆ ਛੋਟੀ ਜਿਹੀ ਗੱਡੀ। ਲੋ ਮਿੱਤਰੋ, ਮਨ ਕੀਤਾ ਗੱਡੀ ਧੋਣ ਦਾ, ਗੱਡੀ ਧੋਤੀ। ਤੇ I hope ਕਰਦਾ ਤੁਹਾਨੂੰ ਵਲੋਗ ਵਧੀਆ ਲੱਗੂਗਾ। ਤੇ ਸਮਾਨ ਕੱਢ ਲਿਆ, ਕੱਢ ਲਿਆ, ਬਾ ਠੀਕ। ਹਾਏ ਹੋ ਗੱਡੀ ਪੂਰੀ ਧੋਤੀ, ਗੱਡੀ ਸਾਫ਼ ਵੀ ਬਿਲਕੁਲ। ਫਾਈਨਲੀ ਮਿੱਤਰੋ ਮਿੱਤਰੋ ਹੁਣ ਆਪਾਂ ਧੋਤੀ ਗੱਡੀ, ਐਨ ਚਮਕਾਈ ਹੋਈ ਗੱਡੀ ਪੂਰੀ, ਐਨ ਦੁੱਧ ਵਾਂਗੂ ਗੱਡੀ ਹੋਈ ਗੱਡੀ। ਹੁਣ ਚਮਕਾ ਕੇ ਗੱਡੀ ਹੁਣ ਲਾਤੀ ਆਪਾਂ ਸਾਈਡ ਤੇ। ਮੇਰਾ ਵੀਰ ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਗੱਡੀ ਕਿੱਦਾਂ ਦੀ ਲੱਗੀ ਮੈਨੂੰ। ਤੇ ਹੁਣ ਆਪਾਂ ਵਲੋਗ ਪਾਵਾਂਗੇ ਸਵੇਰੇ। ਗੱਡੀ ਚੈੱਕ ਕਰੋ, ਕਿੱਡਾ ਸੋਹਣੀ ਲੱਗ ਰਹੀ ਲੁੱਕ, ਬਾਬੇ ਦੀ ਕਿਰਪਾ ਨਜ਼ਰ ਨਾ ਲੱਗ ਜੀ ਮਿੱਠੀ ਨੂੰ। ਚੈੱਕ ਕਰੋ ਲੁੱਕ। ਹੋਪ ਕਰਦਾ ਹੋਊਂਗਾ ਇਹ ਵਲੋਗ ਤੁਹਾਨੂੰ ਵਧੀਆ ਲੱਗੂਗਾ। ਤੇ ਇਹ ਆ ਵਲੋਗ ਆਪਾਂ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ, ਤੁਸੀਂ ਮੇਰੇ ਨਾਲ ਵਲੋਗ ਤੇ ਜੁੜੇ ਰਹੋ।
ਹਾਏ ਤੇਰੇ ਉੱਤੇ ਕਾਹਤੋਂ ਇੰਨੇ ਲੱਗਦੇ?
ਓ ਨੀ ਮੈਂ ਚੱਲਣੋਂ ਹਟਾ ਤੇ ਮਿੱਠੀਏ,
ਹਾਏ ਵੇ ਤੇਰੇ ਉੱਤੇ ਕਾਹਤੋਂ ਇੰਨੇ ਲੱਗਦੇ?
ਓ ਨੀ ਮੈਂ ਚੱਲਣੋਂ ਹਟਾ ਤੇ ਮਿੱਠੀਏ।